NAAZ PUNJABI TV ਦੇ ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਵਿਖੇ Smart Cities and Mobility: Technological Innovation for Sustainable Urban Transport ਤੇ ਅਟਲ AICTE Training and Learning Online 6 ਦਿਨ ਫੈਕਲਟੀ ਡਿਵੈਲਪਮੈਂਟ ਪ੍ਰੋਗਰਾਮ 2025-26 ਦੇ ਪੰਜਵੇਂ ਦਿਨ ਸਮਾਰਟ ਸਿਟੀ ਲੁਧਿਆਣਾ ਦੇ ਸਾਬਕਾ ਡਾਇਰੈਕਟਰ ਅਤੇ ਡਿਜ਼ਾਈਨਐਕਸ ਆਰਕੀਟੈਕਟਸ ਲੁਧਿਆਣਾ ਦੇ ਚੀਫ ਆਰਕੀਟੈਕਟ ਸੰਜੇ ਗੋਇਲ ਵੱਲੋਂ ਇੱਕ ਦਿਲਚਸਪ ਅਤੇ ਵਿਚਾਰਯੋਗ ਸੈਸ਼ਨ ਕੀਤਾ ਗਿਆ। ਮੋਬਿਲਿਟੀ ਚੁਣੌਤੀਆਂ, ਸਮਾਰਟ ਮੋਬਿਲਿਟੀ ਫਰੇਮਵਰਕ ਅਤੇ ਗਲੋਬਲ ਰੁਝਾਨ ਵਿਸ਼ੇ ਤੇ ਬੋਲਦੇ ਹੋਏ ਆਰਕੀਟੈਕਟ ਗੋਇਲ ਨੇ ਤੇਜ਼ੀ ਨਾਲ ਸ਼ਹਿਰੀਕਰਨ, ਜਲਵਾਯੂ ਚਿੰਤਾਵਾਂ ਤੇ ਤਕਨੀਕੀ ਤਬਦੀਲੀ ਦੇ ਜਵਾਬ ਵਿੱਚ ਗਤੀਸ਼ੀਲਤਾ ਪ੍ਰਣਾਲੀਆਂ ਨੂੰ ਕਿਵੇਂ ਵਿਕਸਿਤ ਕਰਨਾ ਚਾਹੀਦਾ ਹੈ, ਇਸ ਬਾਰੇ ਕੀਮਤੀ ਜਾਣਕਾਰੀ ਸਾਂਝੀ ਕੀਤੀ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਅੱਜ ਗਤੀਸ਼ੀਲਤਾ ਸਿਰਫ ਭੌਤਿਕ ਸੰਪਰਕ ਬਾਰੇ ਨਹੀਂ ਹੈ, ਸਗੋਂ ਅਰਥ ਵਿਵਸਥਾ ਨੂੰ ਸਮਰੱਥ ਬਣਾਉਣ, ਅਸਮਾਨਤਾਵਾਂ ਨੂੰ ਘਟਾਉਣ ਅਤੇ ਟਿਕਾਊ ਲੋਕ ਕੇਂਦਰਿਤ ਸ਼ਹਿਰਾਂ ਨੂੰ ਯਕੀਨੀ ਬਣਾਉਣ ਬਾਰੇ ਹੈ। ਆਰਕੀਟੈਕਟ ਗੋਇਲ ਇੱਕ ਦੂਰਦਰਸ਼ੀ ਪ੍ਰੈਕਟੀਸ਼ਨਰ ਅਤੇ Indian Institute of Architect Punjab Chapter ਦੇ ਸਾਬਕਾ ਚੇਅਰਮੈਨ ਨੇ ਇਸ ਗੱਲ ਤੇ ਚਾਨਣਾ ਪਾਇਆ ਕਿ ਸਮਾਰਟ ਟੈਕਨੋਲੋਜੀ ਸਥਿਰਤਾ ਅਤੇ ਮਨੁੱਖੀ ਮੁੱਲਾਂ ਨੂੰ ਜੋੜਨ ਲਈ ਏਕੀਕ੍ਰਿਤ ਢਾਂਚੇ ਵਿੱਚ ਕਿਵੇਂ ਲਚਕੀਲੇ ਅਤੇ ਸਮਾਵੇਸ਼ੀ ਆਵਾਜਾਈ ਪ੍ਰਣਾਲੀਆਂ ਨੂੰ ਆਕਾਰ ਦੇ ਸਕਦੇ ਹਨ। ਅਟਲ ਐਫਡੀਪੀ ਦੇ ਕੋਆਰਡੀਨੇਟਰ ਪ੍ਰੋਫੈਸਰ ਡਾਕਟਰ ਨਗੇਂਦਰ ਨਾਰਾਇਣ ਨੇ ਪ੍ਰਭਾਵਸ਼ਾਲੀ ਸੈਸ਼ਨ ਲਈ ਧੰਨਵਾਦ ਪ੍ਰਗਟ ਕਰਦੇ ਹੋਏ ਕਿਹਾ ਕਿ ਆਰਕੀਟੈਕਟ ਸੰਜੇ ਗੋਇਲ ਦੀ ਪੇਸ਼ਕਾਰੀ ਨੇ ਸਾਡੇ ਭਾਗੀਦਾਰਾਂ ਨੂੰ ਇੱਕ ਵਿਸ਼ਵ ਵਿਆਪੀ ਦ੍ਰਿਸ਼ਟੀਕੋਣ ਪ੍ਰਦਾਨ ਕੀਤਾ ਹੈ ਅਤੇ ਨਾਲ ਹੀ ਭਾਰਤੀ ਮਾਹਿਰਾਂ ਸ਼ਹਿਰਾਂ ਦੀਆਂ ਹਕੀਕਤਾਂ ਵਿੱਚ ਚਰਚਾ ਨੂੰ ਆਧਾਰ ਬਣਾਇਆ ਹੈ। ਗਤੀਸ਼ੀਲਤਾ ਨੂੰ ਇੱਕ ਪਰਿਵਰਤਨਸ਼ੀਲ ਸ਼ਕਤੀ ਵਜੋਂ ਦੇਖਣ ਦਾ ਉਹਨਾਂ ਦਾ ਦ੍ਰਿਸ਼ਟੀਕੋਣ ਸੱਚਮੁੱਚ ਇਸ ਐਫਡੀਪੀ ਦੇ ਉਦੇਸ਼ਾਂ ਦੇ ਅਨੁਸਾਰ ਹੈ, ਜੋ ਸਾਨੂੰ ਕੁਸ਼ਲਤਾ ਤੋਂ ਪਰੇ ਅਤੇ ਸਮਾਵੇਸ਼ੀ, ਸਥਿਰਤਾ ਅਤੇ ਮਨੁੱਖੀ ਸਸ਼ਕਤੀਕਰਨ ਵੱਲ ਸੋਚਣ ਲਈ ਪ੍ਰੇਰਿਤ ਕਰਦਾ ਹੈ। ਇਸ ਸੈਸ਼ਨ ਵਿੱਚ ਭਾਰਤ ਅਤੇ ਵਿਦੇਸ਼ ਦੇ ਫੈਕਲਟੀ ਮੈਂਬਰਾਂ, ਖੋਜਕਰਤਾਵਾਂ ਅਤੇ ਸ਼ਹਿਰੀ ਯੋਜਨਾਕਾਰਾਂ ਨੇ ਸਰਗਰਮੀ ਨਾਲ ਸ਼ਿਰਕਤ ਕੀਤੀ, ਭਵਿੱਖ ਲਈ ਸ਼ਹਿਰੀ ਗਤੀਸ਼ੀਲਤਾ ਦੀ ਮੁੜ ਕਲਪਨਾ ਕਰਨ ਦੇ ਅਰਥਪੂਰਨ ਸੰਵਾਦ ਨੂੰ ਉਤਸ਼ਾਹਤ ਕੀਤਾ। AICTE Atal academy ਦੀ ਅਗਵਾਈ ਹੇਠ ਆਯੋਜਿਤ ਐਫਡੀਪੀ ਸਮਾਰਟ ਅਤੇ ਟਿਕਾਊ ਸ਼ਹਿਰੀ ਵਿਕਾਸ ਦੇ ਏਜੰਡੇ ਨੂੰ ਅੱਗੇ ਵਧਾਉਣ ਵਿੱਚ ਉੱਘੇ ਸਰੋਤ ਵਿਅਕਤੀਆਂ ਦੀ ਮੁਹਾਰਤ ਨੂੰ ਪ੍ਰਦਰਸ਼ਿਤ ਕਰਦਾ ਹੈ।